Truth Taker ਤੇ ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਜਿਹੜੀ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਆ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੇ ਹੁਣੇ-ਹੁਣੇ ਇੱਕ ਆਦੇਸ਼ ਜਾਰੀ ਕੀਤੇ ਨੇ, ਮੈਂ ਆਦੇਸ਼ ਪੂਰੇ ਰੀਡ ਕਰ ਦਿੰਦਾ ਆ। ਆਦੇਸ਼ ਕੀ ਨੇ? ਨਵਾਂ ਭਾਰਤ ਪਾਕ ਜੰਗਬੰਦੀ ਤੇ ਸਹਿਮਤੀ, ਇਹ ਜ਼ਿਲ੍ਹਾ ਪ੍ਰਸ਼ਾਸਨ ਦਾ ਅਫੀਸ਼ੀਅਲ ਜਿਹੜਾ ਆ ਉਹ ਆਨਸਰ ਆ ਗਿਆ ਆ। ਦੁਕਾਨਾਂ ਆਦਿ ਬੰਦ ਰੱਖਣ ਅਤੇ Black out ਦੇ ਹੁਕਮ ਵਾਪਸ ਲਏ। ਸੋ ਜਿਹੜਾ Black out ਦਾ ਤੇ ਦੁਕਾਨਾਂ ਬੰਦ ਕਰਨ ਦਾ ਜਿਹੜਾ ਹੁਕਮ ਸੀ ਉਹ ਵਾਪਸ ਲੈ ਲਏ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ। ਮੈਂ ਪੂਰਾ ਮੈਸੇਜ ਪੜ੍ਹ ਦਿੰਦਾ। ਡਿਪਟੀ ਕਮਿਸ਼ਨਰ ਵੱਲੋਂ ਲੋਕਾਂ ਨੂੰ ਇਹਤਿਆਤ ਅਤੇ ਚੌਕਸੀ ਵਰਤਣ ਦੀ ਅਪੀਲ। ਸ਼ਹੀਦ ਭਗਤ ਸਿੰਘ ਨਗਰ, ਦਸ ਮਈ, ਭਾਰਤ ਪਾਕਿਸਤਾਨ ਵੱਲੋਂ ਜੰਗਬੰਦੀ ਦੀ ਸਹਿਮਤੀ ਉਪਰੰਤ ਅੱਜ ਸ਼ਾਮ ਡਿਪਟੀ ਕਮਿਸ਼ਨਰ ਅੰਕੁਰਜੀਤ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਸ਼ਨੀਵਾਰ ਰਾਤ ਅੱਠ ਵਜੇ ਤੋਂ ਸਵੇਰੇ ਛੇ ਵਜੇ ਤੱਕ ਦੁਕਾਨਾਂ ਆਦਿ ਬੰਦ ਰੱਖਣ ਅਤੇ ਸਾਢੇ ਅੱਠ ਵਜੇ ਤੋਂ ਸਵੇਰੇ ਸਾਢੇ ਪੰਜ ਵਜੇ ਤੱਕ Black out ਦੇ ਦਿੱਤੇ ਹੁਕਮ ਵਾਪਸ ਲੈ ਲਏ ਗਏ ਹਨ। ਉਹਨਾਂ ਦੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਫਿਰ ਵੀ ਇਹਤਿਆਤ ਤੌਰ ਤੇ ਚੌਕਸੀ ਵਰਤੀ ਜਾਵੇ। ਸੋ ਦੁਬਾਰਾ ਦੱਸ ਦਈਏ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜੇ Black out ਦੇ ਜਿਹੜੇ ਹੁਕਮ ਸੀਗੇ ਜਾਰੀ ਹੋਏ ਡੀਸੀ ਨਵਾਂ ਸ਼ਹਿਰ ਵੱਲੋਂ, ਉਹ ਹੁਕਮ ਵਾਪਸ ਲੈ ਲਏ ਗਏ ਹਨ। ਸੋ ਇੱਕ ਵੱਡੀ ਜਿਹੜੀ ਆ ਸਹਿਮਤੀ, ਹੁਣ ਅਸੀਂ ਅਫੀਸ਼ੀਅਲੀ ਅਸੀਂ ਵੀ ਕਹਿ ਸਕਦੇ ਹਾਂ ਕਿ ਇਹਦਾ ਮਤਲਬ ਜਿਹੜੀ ਆਪਾਂ ਦੋ ਚਾਰ ਮਿੰਟ ਪਹਿਲੇ ਲਾਈਵ ਅਪਡੇਟ ਕੀਤਾ ਸੀ ਕਿ ਸੀਜ਼ ਫਾਇਰ ਦੇ ਉੱਤੇ ਦੋਨੇ ਮੁਲਕ ਜਿਹੜੇ ਆ ਸਹਿਮਤ ਹੋ ਗਏ ਆ, ਉਹਦੇ ਤੇ ਜੇ ਆਪਾਂ ਕਹੀਏ ਹੁਣ ਅਫੀਸ਼ੀਅਲ ਪੁਸ਼ਟੀ ਹੋ ਗਈ ਆ। ਸੋ ਨਵਾਂ ਸ਼ਹਿਰ ਦੇ ਵਿੱਚ ਹੁਣ ਜਿਹੜੀ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦਾ ਜਿਹੜਾ ਆ ਨਾ Black out ਹੋਏਗਾ, ਨਾ ਹੀ ਦੁਕਾਨਾਂ ਬੰਦ ਕਰਨ ਦੇ, ਲੇਕਿਨ ਇਹਤਿਆਤ ਰੱਖਣ ਦੀ ਗੱਲ ਫਿਰ ਵੀ ਪ੍ਰਸ਼ਾਸਨ ਨੇ ਕਹੀ ਆ। ਆਪਾਂ ਨੂੰ ਜਿਹੜੀ ਹੈ ਜਿਹੜੀ ਵੱਡੀ ਅਪਡੇਟ ਆ, ਮੈਂ ਦੂਜੇ ਪਾਸੇ ਮੈਸੇਜ ਆ ਰਹੇ ਆ, ਸੋ ਸ਼ਾਰਟ ਸੈਕਿੰਡ ਦੇ ਲਈ ਮੈਂ ਕਹੂੰਗਾ ਕਿ ਜਿਹੜੇ ਮੇਰੇ ਵਿਊਅਰਸ ਨੇ ਉਹ ਸਾਡੇ ਨਾਲ ਬਣੇ ਰਹਿਣ। ਲੋਕਾਂ ਨੂੰ ਫਿਰ ਵੀ ਆਪਣੇ ਵੱਲੋਂ ਜਿਹੜੀ ਆ ਇਹਤਿਆਤਨ ਜਿਹੜਾ ਆ ਜੋ ਵੀ ਆ ਉਹਦੇ ਉੱਤੇ ਜਿਹੜੀ ਲੋਕਾਂ ਲਈ ਵੱਡੀ ਰਾਹਤ ਵੀ ਆ ਇਹ, ਠੀਕ ਆ। ਸੋ ਜਿਹੜੀ ਸੀਜ਼ ਫਾਇਰ ਦੀ ਉਲੰਘਣਾ ਦਾ ਮੈਸੇਜ ਹੁਣੇ ਆਪਾਂ ਜਿਹੜਾ ਸ਼ੇਅਰ ਕੀਤਾ ਸੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਹੁਣੇ ਦੱਸਣ ਜਾ ਰਹੇ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਆ ਜਿਹੜੇ ਆਦੇਸ਼ ਆਪਣੇ ਵਾਪਸ ਲੈ ਲਏ ਗਏ। ਮੈਂ ਇੱਕ ਕਾਲ ਜਿਹੜੀ ਆ ਲੈ ਲੈ ਲੈਣਾ ਆ, ਸੋ ਕਿਉਂਕਿ ਉਹ ਵੀ ਸਾਡੇ ਸੋਰਸਸ ਦੀ ਕਾਲ ਆ, ਉਹ ਜ਼ਰੂਰੀ ਹੈ ਅਟੈਂਡ ਕਰਨੀ। ਜੀ ਸਰ, ਹਾਂ, okay sir, okay, thank you sir, thank you. ਹਾਂ, ਇਹ ਜਿਹੜੇ ਸਾਡੇ ਸੋਰਸਸ ਦੀ ਜਿਹੜੀ ਕਾਲ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਆ ਅਫੀਸ਼ੀਅਲਸ ਕਿ ਜਿਹੜੇ ਆ ਸੀਜ਼ ਫਾਇਰ ਜਿਹੜਾ ਆ ਆਰਡਰ ਜਿਹੜੇ ਆ ਲਾਗੂ ਹੋ ਗਿਆ ਸੀਜ਼ ਫਾਇਰ, ਤੇ ਜਿਹੜੇ ਉਹ ਆ ਸੌਰੀ ਮੈਸੇਜ ਸੀਗਾ Black out ਦਾ ਉਹ ਵੀ ਵਾਪਸ ਆ। ਹੁਣ ਦੁਕਾਨਾਂ ਜਿਹੜੀਆਂ ਕੋਈ ਅੱਜ ਅੱਠ ਵਜੇ ਨਹੀਂ, ਜਿਹੜੀ ਦੋ ਚਾਰ ਦਿਨ ਤੋਂ ਜਿਹੜੇ ਲੋਕ ਅੰਦਰ ਡਰੇ ਹੋਏ ਸਨ ਉਹ ਸੋ ਅੱਜ ਇੰਜੋਏ ਕਰ ਸਕਦੇ ਆ, ਬਾਹਰ ਘੁੰਮ ਫਿਰ ਸਕਦੇ ਆ ਆਪਾਂ, ਪਰ ਇਹਤਿਆਤ ਦੇ ਤੌਰ ਤੇ ਫਿਰ ਵੀ ਆਪਾਂ ਧਿਆਨ ਵੀ ਰੱਖਣਾ ਹੈ। ਸੋ ਇੱਕ ਕਾਲ ਹੋਰ ਆਈ ਆ, ਮੈਨੂੰ ਪਲੀਜ਼ ਕਾਲ ਅਟੈਂਡ ਕਰ ਲੈਣ ਦਿਓ। ਹੈਲੋ, ਠੀਕ ਹੈ ਸਰ, ਪਲੀਜ਼ ਜਲਦੀ ਕਰੋ। ਹਾਂ, ਨਹੀਂ ਸਰ, ਅਸੀਂ ਉਹ ਵਾਪਸ ਲੈ ਲਏ ਜੀ। Okay, thank you. ਸੋ ਦੁਬਾਰਾ ਦੱਸ ਦਿੰਦੇ ਕਿ ਜਿਹੜੀ ਆ ਜਿਹੜਾ Black out ਦੇ ਜਿਹੜੇ ਆਦੇਸ਼ ਸੀ ਕੁਝ ਦੇਰ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਾਪਸ ਲੈ ਲਏ ਗਏ। ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।